ਤੁਰਦਾ। ਪੇਸ਼ ਕਰ ਲੱਗੇ। ਆਹ ਕੀ ਮੋਰਚਾ ਲਾ ਲਿਆ ਤੂੰ ਹਾਰੇ ਵਿੱਚ ਵੜ ਕੇ ਵੇ। ਉਹ ਕਹਿੰਦਾ ਵੀ ਸਾਡੇ ਮਗਰ ਖੜੇ ਬਾਈ ਰਮੇਸ਼ ਬਰੇਟਿਆਂ ਵਾਲਾ, ਇਹਦੇ ਬਹੁਤ ਸਾਰੇ ਗੀਤ ਮੈਂ ਗਾਉਣਾ। ਜੋੜੀ ਤੁਰ ਗਈ ਦੁਨੀਆ ਦਾ ਸਭ ਤੋਂ ਹਿੱਟ ਹੋਇਆ ਮਕਬੂਲ ਗੀਤ ਸੀ। ਇਹ ਵੀ ਗੀਤ ਇਸ ਬਾਈ ਦਾ ਲਿਖਿਆ, ਸਾਡੇ ਰਮੇਸ਼ ਬਰੇਟਾ ਜੀ ਦਾ। ਉਹ ਕਹਿੰਦਾ, ਮੈਨੂੰ ਐ ਦੱਸ ਭਲੀਏ ਮਾਨਸੇ, ਆਪਣੇ ਹਾਰੇ ਚ ਅੱਗ ਤਾਂ ਨਹੀਂ ਹੈਗੀ?
ਨਹੀਂ।
ਉਹ ਕਹਿੰਦੀ, ਤੂੰ ਦੱਸ ਕਿ ਆਲੂ ਭੁੰਨਣੇ ਰਾਤ ਦੇ 12 ਵਜੇ ਹੋਏ ਆ। ਕਹਿੰਦਾ, ਆਲੂ ਕਾਹਨੂੰ ਭੁੰਨਣੇ, ਮੇਰੇ ਮਗਰ ਪੰਜਾਬ ਪੁਲਿਸ ਵਾਲੇ ਪਏ ਹੋਏ, ਮੈਂ ਵਿੱਚ ਲੁੱਕ ਕੇ ਬੈਠਣਾ। ਲੋ, ਅਮਲੀ ਦਾ ਗੱਪ ਤੁਹਾਡੀ ਸੇਵਾ 'ਚ ਹਾਜ਼ਰ ਕਰਨਗੇ, ਅਮਲੀ ਝੂਠ ਮਾਰਦਾ।
ਪੁੱਤ ਖਾਣੀ ਦਾ ਕੀਹਨੇ ਸੇਵਾ ਕਰਤੀ ਤੇਰੀ ਵੇ?
ਆਹਾ, ਸੇਵਾ ਕਰੀ ਹੁੰਦੀ ਫਿਰ ਝੋਟੇ ਵਰਗਾ ਤਾਂ ਹੁਣ ਤੈਨੂੰ ਪਤਾ ਸੁੱਕਿਆ ਪਿਆ, ਨੇੜੇ ਹੋ ਜਾ ਕਰ।
ਪੁੱਤ ਖਾਣੀ ਦਾ ਕੀਹਨੇ ਸੇਵਾ ਕਰਤੀ ਤੇਰੀ ਵੇ? ਪੈਰੋਂ ਨੰਗਾ ਆਉਣਾ ਬਣਿਆ ਕਿਵੇਂ ਹਨੇਰੀ ਵੇ? ਪੈਰੋਂ ਨੰਗਾ ਆਉਣਾ ਬਣਿਆ ਕਿਵੇਂ ਹਨੇਰੀ ਵੇ?
ਅੱਛਾ,
ਸਾਨਾ ਸਾਨੀ ਰਲਦਾ ਕਿੱਥੋਂ ਆਇਆ ਲੜਕੇ ਵੇ?
ਲੜਕੇ ਕਾਹਨੂੰ ਐ, ਮੇਰੇ ਮਗਰ ਮਹਿਕਮੇ ਵਾਲੇ ਪੈ ਗਏ, ਭੁਲੇਖੇ ਵਾਲਾ ਮੈਂ ਕੰਧ ਟੱਪਣ ਲੱਗਿਆ, ਉੱਥੇ ਹੀ ਲਮਕ ਗਿਆ, ਉੱਥੇ ਹੀ ਸਾਹ ਚੜ ਗਿਆ ਆ ਕਰਾਂ।
ਸਾਨਾ ਸਾਨੀ ਰਲਦਾ ਕਿੱਥੋਂ ਆਇਆ ਲੜਕੇ ਵੇ? ਆਹ ਕੀ ਮੋਰਚਾ ਲਾ ਲਿਆ ਤੂੰ ਹਾਰੇ ਵਿੱਚ ਵੜ ਕੇ ਵੇ? ਆਹ ਕੀ ਮੋਰਚਾ ਲਾ ਲਿਆ ਤੂੰ ਹਾਰੇ ਵਿੱਚ ਵੜ ਕੇ ਵੇ?
ਅਮਲੀ ਤੁਹਾਡੀ ਸੇਵਾ 'ਚ ਮੈਂ ਦੱਸਦਾ ਵੀ ਕੀ ਕਹਿੰਦਾ, ਸੁਣਨ ਵਾਲੀ ਗੱਲ ਕੀ ਲਿਖਿਆ ਹੋਇਆ। 50 ਰੁਪਏ ਵਿਕਰਮ ਸਿੰਘ ਜੀ, ਸਰਦਾਰ ਵਿਕਰਮ ਸਿੰਘ ਜੀ, ਵਿਆਹ ਵਾਲੇ ਕਾਕੇ ਦੇ ਚਾਚਾ ਜੀ ਸਾਡਾ ਮਾਣ ਕਰਦੇ। 50 ਰੁਪਏ ਸਿੰਘ ਸਟੂਡੀਓ ਮੌੜ ਵਾਲੇ ਸਾਡਾ ਮਾਣ ਕਰਦੇ। ਅਸੀਂ ਆਪਣੀ ਪਾਰਟੀ ਦਾ ਧੰਨਵਾਦ ਕਰਦੇ, ਸ਼ੁਕਰੀਆ ਅਦਾ ਕਰਦੇ ਹਾਂ। ਪੇਸ਼ ਕਰਨ ਲੱਗੇ। ਓ ਮੈਂ ਸੁੱਖਾ ਤੋੜਨ ਗਿਆ, ਮੁਕਾਬਲਾ ਹੋ ਗਿਆ ਭਾਰੀ ਨੀ। ਓ ਸੁੱਖਾ ਤੋੜਨ ਗਿਆ, ਮੁਕਾਬਲਾ ਹੋ ਗਿਆ ਭਾਰੀ ਨੀ। ਅਮਲੀ ਨੂੰ ਨਾ ਫੜ ਸਕਦੀ ਸੀ ਪੁਲਿਸ ਵਿਚਾਰੀ ਨੀ। ਓ ਅਮਲੀ ਨੂੰ ਕੀ ਫੜ ਸਕਦੀ ਐ ਪੁਲਿਸ ਵਿਚਾਰੀ ਨੀ। ਓ ਮੂਹਰੇ ਭੱਜ ਲਿਆ ਮੈਂ, ਐ ਮੂਹਰੇ ਉੱਡ ਲਿਆ ਮੈਂ ਤੇ ਪਿੱਛੇ ਪੁਲਿਸ ਦੇ ਘੋੜੇ ਨੀ। ਓ ਮਾਰ ਗਲੇਲਾਂ 10-12 ਅਮਲੀ ਨੇ ਰੋੜੇ ਨੀ। ਓ ਮਾਰ ਗਲੇਲਾਂ 10-12 ਅਮਲੀ ਨੇ ਰੋੜੇ ਨੀ।
ਬਸ ਗੱਪਾਂ ਦੇ ਪਿਓ ਸੱਚੀ ਗੱਲ ਨਹੀਂ ਬਕਦਾ।
ਗੱਲ ਸੁਣਾ, ਪਹਿਲਾਂ ਕਦੇ ਗੱਪ ਮਾਰਿਆ ਮੈਂ ਕਿ ਐਵੇਂ ਝੂਠ ਮਾਰੀ ਜਾਂਦੇ, ਤੂੰ ਨੇੜੇ ਹੋ ਜਾ ਕਰ। ਹਾਂ।
ਹਾਂ, ਨਾਲੇ ਅੱਜ ਵਾਲੇ ਗੱਪ ਦਾ ਵੀ ਕੀ ਝੂਠ ਹੈ।
ਬਸ ਗੱਪਾਂ ਦੇ ਪਿਓ ਸੱਚੀ ਗੱਲ ਨਹੀਂ ਬਕਦਾ। ਫਸ ਗਿਆ ਹੋਣਾ ਅੱਜ ਕਿਸੇ ਦੇ ਭਾਂਡੇ ਤੂੰ ਚੱਕਦਾ।
ਕਦੇ ਤੁਹਾਡੀ ਕੌਲੀ, ਗਲਾਸ, ਥਾਲੀ, ਚਮਚਾ ਚੱਕ ਕੇ ਵੇਚਿਆ ਵੱਡੇ ਭਾਈ? ਦੱਸੀ ਗਿਆ ਮਾੜਾ ਜਿਹਾ ਹੈ।
ਨਾ, ਸਾਨੂੰ ਤਾਂ ਤਾਂ ਪਤਾ ਲੱਗੇ ਜੇ ਬਠਿੰਡੇ ਵਿੱਚ, ਤੂੰ ਤਾਂ ਕੋਟ ਫੱਤੇ ਵਾਲੀ ਮੰਡੀ 'ਚ ਹੀ ਸਾਰਾ ਸੌਦਾ ਫੜ ਜਾਣਾ।
ਬਸ ਗੱਪਾਂ ਦੇ ਪਿਓ ਸੱਚੀ ਗੱਲ ਨਹੀਂ ਬਕਦਾ। ਫਸ ਗਿਆ ਹੋਣਾ ਅੱਜ ਕਿਸੇ ਦੇ ਭਾਂਡੇ ਤੂੰ ਚੱਕਦਾ, ਤੂੰ ਸੂਰਮੇ ਤਾਂ ਕਿਵੇਂ ਨਿਕਲ ਕੇ ਆ ਗਿਆ ਘੇਰੇ ਚੋਂ?
ਦੇਖਿਆ ਸਾਲੇ ਆਹਾ, ਮੈਂ ਅਮਲੀ ਬੰਦਾ ਸੀ, ਭੋਰਾ ਖਾਧੀ ਸੀ, ਐ ਆਇਆ ਜਿਵੇਂ ਤੈਨੂੰ ਪਤਾ ਪਾਣੀ 'ਚ ਮੱਛੀ ਤਰਦੀ ਹੁੰਦੀ ਐ, ਮੈਂ ਨਿਕਲ ਗਿਆ ਕਰਾਂ।
ਸੂਰਮੇ ਤਾਂ ਕਿਵੇਂ ਨਿਕਲ ਕੇ ਆ ਗਿਆ ਘੇਰੇ ਚੋਂ? ਕੀ ਪੁਲਿਸ ਨੀ ਅਸਲਾ ਦੱਸ ਬਣਾਉਣਾ ਤੇਰੇ ਤੋਂ? ਕੀ ਪੁਲਿਸ ਨੀ ਅਸਲਾ ਦੱਸ ਬਣਾਉਣਾ ਤੇਰੇ ਤੋਂ?
ਅਸਲੇ ਜੇ ਕੁਛ ਲੱਗ ਕਰੀਏ, ਪਹਿਲਾਂ ਅਮਲੀ ਦੀ ਰਾਮ ਕਹਾਣੀ ਸੁਣ ਲੈ ਮਾੜੀ ਜੀ, ਕੀ ਲਿਖਵਾਈ ਲਿਆ। ਉਹ ਮੈਂ ਜਦੋਂ ਸੜਕ ਤੇ ਚੜ ਗਿਆ, ਪਿੱਛੇ ਲਾ ਤੇ ਕੈਂਟਰ ਨੀ। ਜਦੋਂ ਸੜਕ ਤੇ ਚੜ ਗਿਆ, ਪਿੱਛੇ ਲਾ ਲੈ ਕੈਂਟਰ ਨੀ। ਉਹ ਮਾਰ ਮਾਰ ਕੇ ਰੋੜੇ ਕਰਤੇ ਟਾਇਰ ਮੈਂ ਪੈਂਚਰ ਨੀ। ਉਹ ਮਾਰ ਮਾਰ ਕੇ ਰੋੜੇ ਕਰਤੇ ਟਾਇਰ ਮੈਂ ਪੈਂਚਰ ਨੀ। ਉਹ ਛਾਉਣੀ ਫੌਜ ਬੁਲਾ ਲਈ। ਜਦੋਂ ਬਾਈ ਹੋਰਾਂ ਨੂੰ ਪਤਾ ਲੱਗਿਆ ਨਾ ਵੀ ਅਮਲੀ ਨਿਕਲ ਚੱਲਿਆ, ਉਹਨਾਂ ਨੇ ਛਾਉਣੀ ਵਾਲੇ ਨੂੰ ਵਾਇਰਲੈਸ ਕਰਤੀ, ਉਹ ਵੀ ਆ ਗਿਆ ਜਗਰਾ।
ਆ ਤਾਂ ਗਏ, ਉਹ ਐ ਨਹੀਂ ਬੁਲਾਈ ਸੀ ਵੀ ਅਮਲੀ ਨਿਕਲ ਚੱਲਿਆ।
ਇੱਕ ਤਾਂ
ਐ ਸਾਹਮਣੇ ਬੈਠੇ ਵੀਰ ਹੋਣੀ, ਅੱਜ ਕੱਲ ਦੀ ਪੁਲਿਸ ਨੂੰ ਹੀ ਸ਼ੌਕੀਨ ਹੋ ਗਈ ਵੀ ਕਿੱਥੇ ਅਮਲੀ ਮਗਰ ਮੱਥਾ ਮਾਰਾਂਗੇ, ਪਾਈਆ ਭੁੱਕੀ ਉਹ ਆਪੇ ਮਿਲਟਰੀ ਵਾਲੇ ਧੱਕੇ ਖਾਂਦੇ ਫਿਰਨਗੇ।
ਉਹ ਛਾਉਣੀ ਫੌਜ ਬੁਲਾ ਲਈ ਸੀ ਖੜਕਾ ਕੇ ਤਾਰਾਂ ਨੀ। ਛਾਉਣੀ ਫੌਜ ਬੁਲਾ ਲਈ ਸੀ ਖੜਕਾ ਕੇ ਤਾਰਾਂ ਨੀ। ਉਹ ਕੱਲਾ ਅਮਲੀ ਪੁਲਿਸ ਦੀਆਂ ਕਾਰਾਂ ਹੀ ਕਾਰਾਂ ਨੀ। ਹਾਏ ਕੱਲਾ ਅਮਲੀ ਪੁਲਿਸ ਦੀਆਂ ਕਾਰਾਂ ਹੀ ਕਾਰਾਂ ਨੀ।
ਪਿਆ ਬੀਤਿਆ ਦਰ ਵਾਂਗੂ ਖਰਖਰ ਹੱਡੀਆਂ ਵੇ,
ਆਹਾ, ਤੈਨੂੰ ਲੱਗਦਾ ਉਹੀ ਭੋਰਾ ਖਵਾ ਕੇ ਵੇਖ, ਫੇਰ ਵੇਖੀ ਕਿਵੇਂ ਖੁੱਦੋਂ ਵਾਂਗੂ ਉਤਰਦਾ ਕਰਾ।
ਪਿਆ ਬੀਤਿਆ, ਹਾਏ ਪਿਆ ਬੀਤਿਆ, ਪਿਆ ਬੀਤਿਆ ਦਰ ਵਾਂਗੂ ਖਰਖਰ ਹੱਡੀਆਂ ਵੇ।
ਆ ਪੁੱਛੋ ਮੇਰਾ ਨਾਮ। ਆ
ਕਿੱਸਾ ਪਿਸਾ ਲੈ ਕੇ ਕਰਦਾ ਗੱਲਾਂ ਵੱਡੀਆਂ ਵੇ, ਕਿੱਸਾ ਪਿਸਾ ਲੈ ਕੇ ਕਰਦਾ ਗੱਲਾਂ ਵੱਡੀਆਂ ਵੇ।
ਅੱਛਾ, ਹਾਂ,
ਸੱਚ ਦੱਸ ਦੇ ਮੈਨੂੰ ਕਿਉਂ ਗੱਲਾਂ ਵਿੱਚ ਟਾਲੇ ਵੇ?
ਮੈਂ ਕਿਹਾ ਗੱਲਾਂ ਚ ਕਾਹਨੂੰ ਟਾਲਦਾ, ਨੇੜੇ ਹੋ ਕੇ ਸੁਣਦੀ ਤਾਂ ਹੈ ਨਹੀਂ ਮੇਰੀ। ਆ ਜਾ ਕਰ। ਹਾਂ,
ਸੱਚ ਦੱਸ ਦੇ ਮੈਨੂੰ ਕਿਉਂ ਗੱਲਾਂ ਵਿੱਚ ਟਾਲੇ ਵੇ?
ਕੀ ਹੈ
ਕੀ
ਕੀ ਗੱਲ ਹੋ ਗਈ?
ਉਹ ਡਾਂਗਾ ਚੱਕੀਆਂ ਤੇ ਦੇਖ ਲੈ ਭੇਡਾਂ ਵਾਲੇ ਵੇ, ਡਾਂਗਾ ਚੱਕੀਆਂ ਤੇ ਦੇਖ ਲੈ ਭੇਡਾਂ ਵਾਲੇ ਵੇ।
100 ਰੁਪਿਆ ਵਿਆਹ ਵਾਲੇ ਕਾਕੇ ਨੇ ਮਾਮਾ ਜੀ ਸਾਡਾ ਮਾਣ ਕਰਦੇ, ਅਸੀਂ ਆਪਣੀ ਪਾਰਟੀ ਨੂੰ ਧੰਨਵਾਦ ਕਰਦੇ, ਸ਼ੁਕਰੀਆ ਅਦਾ ਕਰਦੇ ਹਾਂ। ਜਾਣੀ ਉਹ ਕਹਿੰਦੀ ਵੀ ਗੱਲ ਸੁਣਾ, ਤੂੰ ਤਾਂ ਕਹਿੰਦਾ ਸੀ ਮੇਰੇ ਮਗਰ ਪੁਲਿਸ ਵਾਲੇ ਪੈ ਗਏ, ਪਰ ਉਹ ਆਪਣੇ ਬਾਹਰ ਚ ਵੇਖ ਲੈ ਭੇਡਾਂ ਵਾਲੇ ਡਾਂਗਾ ਲਈ ਫਿਰਦਾ, ਕਿਸੇ ਦਾ ਰੇਲ ਤਾਂ ਨਹੀਂ ਚੱਕਦਾ ਸੀ। ਆਇਆ ਕਰ ਬੰਨ ਕੇ ਫਿਰ। ਉਹ ਮੈਂ ਫਸ ਕੇ ਰੇਲ ਹੱਜ ਕਿੱਦਾਂ, ਸੱਚੀ ਕਹਿਣਾ ਗੱਲ ਕੁੜੇ, ਨੇੜੇ ਹੋ ਜਾ।
ਨਾ ਫੇਰ ਵੀ ਪਿਓ ਦਾ ਪੁੱਤਾ ਵੀ ਚੋਰ ਤਾਂ ਕਹਾਇਆ ਹੀ ਸੀ ਤੇ ਲੇਲਾ ਕਿਉਂ ਚੱਕਿਆ? ਪੱਠ ਨੂੰ ਹੱਥ ਪਾ ਲੈਂਦਾ ਕਿਸੇ ਨੂੰ, ਗਾਂਹ ਨੂੰ ਵਾਧੇ ਵਾਲਾ ਥਾਂ ਤਾਂ ਸੀ ਸਾਲਾ।
ਉਹ ਮੈਂ ਫਸ ਗਿਆ ਰੇਲ ਹੱਜ ਕਿੱਦਾਂ, ਸੱਚੀ ਕਹਿਣਾ ਗੱਲ ਕੁੜੇ। ਉਹ ਦੇਖੀ ਆ ਜਾਣ ਅੰਦਰ ਕਿਸੇ ਬਹਾਨੇ ਮੋੜ ਕੁੜੇ। ਉਹ ਦੇਖੀ ਆ ਜਾਣ ਅੰਦਰ ਕਿਸੇ ਬਹਾਨੇ ਕੰਨ ਕੁੜੇ। ਉਹ ਫੜ ਲੈ ਕੰਨ ਰਮੇਸ਼ ਨੇ, ਉਹ ਫੜ ਲੈ ਕੰਨ ਰਮੇਸ਼ ਨੇ, ਅੜੀਏ ਅੱਜ ਬਚਾ ਦੇ ਨੇ। ਉਹ ਹੈ ਨੀ ਘਰੇ ਬਰੇਟਾ ਕੋਈ ਬਹਾਨਾ ਲਾ ਦੇ ਨੀ। ਹੈ ਨੀ ਘਰੇ ਬਰੇਟਾ ਕੋਈ ਬਹਾਨਾ ਲਾ ਦੇ ਨੀ।
ਆਕੀ ਮੋਰਚਾ ਲਾ ਲਿਆ ਤੂੰ ਹਾਰੇ ਵਿੱਚ ਵੜ ਕੇ ਵੇ,
ਉਹ ਟੱਪ ਗਿਆ ਕੰਧ ਬਰੇਟਾ ਕੋਈ ਬਹਾਨਾ ਜੜਦੇ ਨੀ।
ਆਕੀ ਮੋਰਚਾ ਲਾ ਲਿਆ ਤੂੰ ਹਾਰੇ ਵਿੱਚ ਵੜ ਕੇ ਵੇ।
ਇਹਦੇ।